ਪੰਚਾਇਤੀ ਜ਼ਮੀਨ ਆ ਜਿਹੜੀ ਲਗਭਗ ਦੋ ਸੌ ਤਰਾਨਵੇਂ ਕਨਾਲ, ਉਹਦਾ ਇੰਤਕਾਲ ਬਿਨਾਂ ਪੰਚਾਇਤ ਨੂੰ ਇੰਟੀਮੇਸ਼ਨ ਦਿੱਤੇ ਤੇ ਬਿਨਾਂ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੂੰ ਇੰਟੀਮੇਸ਼ਨ ਦਿੱਤੇ ਸਿੱਧਾ ਮਾਲ ਮਹਿਕਮੇ ਦੀ ਮਿਲੀ ਭੁਗਤ ਨਾਲ ਵਕਫ ਬੋਰਡ ਦੇ ਨਾਮ ਕਰਨ। ਵਕਫ ਬੋਰਡ ਦੇ ਪਰਸੋਂ ਚੌਥੇ ਆਏ ਤੇ ਜੀ, ਇੱਕ ਦੋ ਕਹਿੰਦੇ ਤੇ ਜੀ ਅਸੀਂ ਨੇ ਉਹਨਾਂ ਦੀ ਕੋਈ ਆਇਡੈਂਟੀਟੀ ਚੈੱਕ ਨਹੀਂ ਕੀਤੀ।
ਵੀ ਉਰੇ ਜ਼ਮੀਨ ਖਾਲੀ ਕਰੋ।
ਉਹ ਉਹ ਮਤਲਬ ਜੋ ਮੋਟਰਾਂ ਮੋਟਰਾਂ ਚਲਾਉਂਦੇ ਨੇ, ਉਹਨਾਂ ਨੂੰ ਕਹਿ ਰਹੇ ਸੀ ਵੀ ਤੁਸੀਂ ਮੋਟਰਾਂ ਨਾ ਚਲਾਓ, ਜ਼ਮੀਨ ਖਾਲੀ ਕਰੋ।
ਕੀ ਕਹਿੰਦੇ ਸੀ ਉਹ? ਅੱਛਾ, ਤੇ ਹੁਣ ਤੁਹਾਡਾ ਪਿੰਡ ਵਾਲਿਆਂ ਦਾ ਕੀ ਕਹਿਣਾ?
ਹਾਂਜੀ। ਪਿੰਡ ਬਿਲਕੁਲ ਨਹੀਂ ਜੀ ਕਬਜ਼ਾ ਦਿੰਦੇ ਹੈਗੇ ਕਿਸੇ ਵੀ ਕੀਮਤ ਤੇ।
ਹੂੰ
ਸਾਡੀ ਪ੍ਰਾਪਰਟੀ ਆ, ਸਾਡੇ ਪਿੰਡ ਦੀ ਪ੍ਰਾਪਰਟੀ ਆ।
ਹੂੰ
ਤੇ ਉਸ ਤੋਂ ਬਾਅਦ ਮਿੰਤੀ ਪਾਈ ਜੀ, ਚਾਰ ਜੂਨ ਨੂੰ ਸਾਡੀ ਮਿੰਤੀ ਮਨਜ਼ੂਰ ਹੋਈ ਜੀ। ਇੱਥੇ ਆਏ, ਮਹਿਕਮਾ ਆਇਆ ਬ- ਮਾਲ ਵਿਭਾਗ ਦਾ, ਤੇ ਜਦੋਂ ਉਹਨਾਂ ਅਸੀਂ ਰਿਕਾਰਡ ਫੀਡ ਕਰਵਾਇਆ ਜੀ ਉਹਨਾਂ ਨੂੰ ਕੰਪਿਊਟਰ ਮਸ਼ੀਨ 'ਚ, ਉਹ ਕਹਿੰਦੇ ਵੀ ਇਹ ਪਟਵਾਰੀ ਸਾਹਿਬ ਨੇ ਦੱਸਿਆ, ਕਹਿੰਦੇ ਇਹ ਰਕਬੇ ਦੀ ਮਿੰਤੀ ਨਹੀਂ ਹੋਣੀ ਦੋ ਸੌ ਬਾਨਵੇਂ ਕਨਾਲ ਦੀ, ਕਹਿੰਦੇ ਇਹਦਾ ਇੰਤਕਾਲ ਵਕਫ ਬੋਰਡ ਦੇ ਨਾਮ ਚੜ੍ਹ ਗਿਆ।
ਹੂੰ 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 ਹੂੰ
ਅਸੀਂ ਫਿਰ ਉਹਨਾਂ ਨੂੰ ਪੁੱਛਿਆ ਵੀ ਮਹਾਂ ਜੀ ਪੰਚਾਇਤ ਨੂੰ ਕੋਈ ਇੰਟੀਮੇਸ਼ਨ ਨਹੀਂ, ਐਂ ਕਿਵੇਂ ਚੜ੍ਹ ਗਿਆ ਜੀ?
ਹੂੰ
ਉਹ ਕਹਿੰਦੇ ਡੀਸੀ ਸਾਹਿਬ ਆਏ ਤੇ ਆਪਣੇ ਇੱਥੇ।
ਜੋ ਜੋ ਪਿੰਡ ਦੀ ਇਨਕਮ ਹੈ, ਪੰਚਾਇਤ ਦੀ ਜ਼ਮੀਨ ਆ, ਉਹ ਵੀ ਖੋਹੀ ਜਾ ਰਹੀ ਹੈ ਸਾਤੋਂ।
ਤੁਸੀਂ ਹਲਕਾ ਵਿਧਾਇਕ ਜਾਂ ਅਫਸਰਾਂ ਨੂੰ ਕਿਸੇ ਨੂੰ ਮਿਲੇ ਹੋ? ਹਲਕਾ ਵਿਧਾਇਕ ਦੇ ਨਾਲ
ਹਲਕਾ ਵਿਧਾਇਕ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜੋ ਉਹ ਬਾਹਰ ਨੇ ਜੀ, ਪਰ ਅਸੀਂ ਮਾਨ ਸਰਕਾਰ ਤੋਂ ਫਿਰ ਵੀ ਆਸ ਰੱਖਦੇ ਹਾਂ ਵੀ ਸਾਡੇ ਨਾਲ ਇਹ ਧੱਕਾ ਨਹੀਂ ਹੋਊਗਾ।
ਅਗਲਾ ਜੋ ਵੀ ਹੋਏਗਾ, ਬਾਕੀ ਇਲਾਕੇ ਦੇ ਜਥੇਬੰਦੀਆਂ ਨੂੰ ਵੀ ਨਾਲ ਲੈ ਕੇ ਬੇਇਨਸਾਫੀ ਨਹੀਂ ਹੋਣ ਦਿਆਂਗੇ ਤੇ ਸਰਕਾਰ ਨਾਲ ਵੀ ਗੱਲਬਾਤ ਚੱਲੇਗੀ।
ਅਸੀਂ ਸਰਕਾਰ।
ਸਭ ਪਾਸੇ ਗੱਲਬਾਤ ਕਰਕੇ ਇਹ ਮਾਮਲੇ ਦਾ ਹੱਲ ਅ, ਸ਼ਾਂਤਮਈ ਤਰੀਕੇ ਨਾਲ, ਡੈਮੋਕ੍ਰੈਟਿਕ ਤਰੀਕੇ ਨਾਲ ਕੱਢਣ ਦੀ ਕੋਸ਼ਿਸ਼ ਕਰਾਂਗੇ।
ਪੰਜਾਬ ਵਕਫ ਬੋਰਡ ਦੇ ਮੁੱਖ ਕਾਰਜਕਾਰੀ ਅਫਸਰ ਗੱਲ ਕਰਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਸਰ, ਮੈਂ ਜਰਨਲਿਸਟ ਗੁਰਤੇਜ ਸੂਹੀ ਗੱਲ ਕਰਦਾ ਸਰ।
ਬੋਲੋ ਗੁਰਤੇਜ ਜੀ, ਬੋਲੋ।
ਠੀਕ ਹੈ ਸਰ, ਠੀਕ ਹੈ ਜੀ। ਸਰ, ਇੱਕ ਜਿਹੜਾ ਬੌੜਾ ਖੁਰਦ ਵਾਲਾ ਮਾਮਲਾ ਹੈ, ਜਿਹੜੀ ਉੱਥੇ ਲਗਭਗ ਅਠੱਤੀ ਏਕੜ ਜ਼ਮੀਨ ਅਹ, ਜਿਹੜੀ ਹੈਗੀ ਆ ਵਕਫ ਬੋਰਡ ਦੇ ਨਾਮ ਕੀਤੀ ਗਈ ਆ, ਉਹਦੇ ਤੇ ਆਪ ਜੀ ਦਾ ਪੱਖ ਜਾਣਨਾ ਸੀ ਸਰ।
ਨਹੀਂ, ਉਹ ਤਾਂ ਹੈ ਹੀ ਵਕਫ ਬੋਰਡ ਦੀ ਨਾਮ ਨਹੀਂ ਕੀਤੀ ਗਈ, ਉਹ ਹੈ ਹੈ ਹੀ ਵਕਫ ਬੋਰਡ ਦੀ ਨਾਮ ਕੀਤੀ ਤਾਂ ਹੁੰਦਾ ਨਾ ਵੀ ਕਿਸੇ ਦੀ।
ਨਹੀਂ ਨਹੀਂ, ਉੱਥੇ ਪਿੰਡ ਵਾਲੇ ਇਕੱਠੇ ਹੋਏ ਸੀਗੇ, ਉਹਨਾਂ ਨੇ ਕੁਝ ਸਮਾਂ ਪਹਿਲਾਂ ਦਿਖਾਈ ਹੈ ਵੀ ਇਹ ਪੰਚਾਇਤ ਦੇ ਨਾਮ ਸੀਗੀ ਜੀ।
ਪੰਚਾਇਤ ਦੇ ਨਾਮ ਨਹੀਂ ਸੀਗੀ। ਜਿਹੜਾ ਉੱਨੀ ਸੌ ਸੱਠ ਦੇ ਵਿੱਚ ਵਕਫ ਐਕਟ ਪਾਸ ਹੋਇਆ ਸੀ, ਉਹਦੇ 'ਚ ਕਲੀਅਰ ਕੱਟ ਲਿਖਿਆ ਸੀਗਾ ਵੀ ਜਿੰਨੀਆਂ ਕਬਰਸਤਾਨ ਦੀ ਜਗ੍ਹਾ ਹੋਏਗੀ, ਜਿੰਨੀਆਂ।
ਦੱਸੋ ਸਰ।
ਬੌੜਾ ਖੁਰਦ ਨਾਭਾ ਹਲਕੇ ਦੇ ਵਿੱਚ ਪੈਂਦਾ ਸਰ, ਲਗਭਗ ਅਠੱਤੀ ਏਕੜ ਜ਼ਮੀਨ ਹੈ ਜਿਹੜੀ ਪਹਿਲਾਂ ਸ਼ਾਮਲਾਤ ਸੀਗੀ।
ਜੀ ਹਾਂਜੀ ਹਾਂਜੀ ਹਾਂ, ਉਹ ਨੋਟੀਫਾਈਡ ਪ੍ਰੋਪਰਟੀ ਹੈ ਜੀ, ਭਾਰਤ ਸਰਕਾਰ ਦੇ ਗਜਟ ਦੇ ਵਿੱਚ ਵਕਫ ਪ੍ਰੋਪਰਟੀ ਹੈ ਜੀ ਉਹ।
ਤੇ ਅਹ ਨਹੀਂ, ਲਗਭਗ ਇੱਕ ਸਾਲ ਪਹਿਲਾਂ ਤਾਂ ਪੰਚਾਇਤ ਦਾ ਕਹਿਣਾ ਹੈ ਵੀ ਉਹ ਪੰਚਾਇਤ ਦੇ ਸ਼ਾਮਲਾਟ ਸੀਗੀ।
ਉੱਨੀ ਸੌ ਉੱਨੀ ਸੌ ਇਕਹੱਤਰ ਦਾ ਜਿਹੜਾ ਸਾਡਾ ਗਜਟ ਹੋਇਆ ਹੋਇਆ ਭਾਰਤ ਸਰਕਾਰ ਦੇ ਸਰਵੇ ਤੋਂ ਬਾਅਦ, ਉਹਦੇ 'ਚੋਂ ਪ੍ਰੋਪਰਟੀ ਹੈ ਜੀ, ਨੋਟੀਫਾਈਡ ਪ੍ਰੋਪਰਟੀ ਹੈ ਜੀ।
ਜੀ। ਨਹੀਂ ਨਹੀਂ ਸਰ, ਮੈਂ ਬੇਨਤੀ ਇਹ ਕਰਦਾ ਸੀਗਾ ਵੀ ਹੁਣ ਕਦੋਂ ਵਕਫ ਬੋਰਡ ਦੇ ਨਾਮ ਹੋਈ ਹੈ ਬੀਤੇ ਸਾਲ ਦੋ ਸਾਲ ਦੇ ਵਿੱਚ ਸਰ ਇੰਤਕਾਲ ਹੋਣ?
ਆਹ ਹੁਣੀ ਸਰ ਇੰਤਕਾਲ ਹੋਇਆ, ਮੇਰੇ ਖਿਆਲ ਦੋ ਕੁ ਮਹੀਨੇ ਪਹਿਲਾਂ ਹੋਇਆ ਹੋਊਗਾ, ਇੱਕ ਦੋ ਮਹੀਨੇ ਪਹਿਲਾਂ।
ਤੇ ਉਸ ਤੋਂ ਉਸ ਤੋਂ ਪਹਿਲਾਂ ਕੀ ਕਿਹਦੇ ਨਾਮ ਸੀਗਾ ਸਰ?
ਨਗਰ ਪੰਚਾਇਤ ਦੇ ਨਾਂ 'ਤੇ ਸੀਗਾ ਜੀ।
ਨਹੀਂ, ਫਿਰ ਇਹ ਕਿਸ ਤਰ੍ਹਾਂ ਸਰ, ਕੀ ਆਧਾਰ ਦੇ ਉੱਤੇ ਇਹ ਹੋਈ ਹੈ ਜੀ?
ਸਰ ਨੋਟੀਫਿਕੇਸ਼ਨ ਦੇ ਆਧਾਰ 'ਤੇ।
ਹਾਂਜੀ, ਮੈਂ ਕਿਹਾ ਉਹ ਤਾਂ ਜਿਹੜੇ ਕੰਸਰਨਡ ਅਫਸਰ ਨੇ ਕੀਤਾ ਹੋਊਗਾ, ਐਜ਼ ਪਰ ਰੂਲ ਦੇਖ ਕੇ ਜੋ ਵੀ ਕਰਿਆ ਹੋਊਗਾ।
ਨਹੀਂ, ਪਿੰਡ ਵਾਲੇ ਕਹਿੰਦੇ ਸਾਡਾ ਪੱਖ ਨਹੀਂ ਸੁਣਿਆ ਗਿਆ, ਜਿਹੜੀ ਪੰਚਾਇਤ ਹੈ ਜੀ ਮੌਕੇ ਦੀ, ਉਹ ਕਹਿੰਦੇ ਸਾਨੂੰ।
ਉਹ ਤਾਂ ਫਿਰ ਉਹਦੀ ਦੇਖੋ, ਜੇ ਕੋਈ ਮਿਊਟੇਸ਼ਨ ਵਗੈਰਾ ਹੁੰਦਾ ਨਾ ਤਾਂ ਉਹਦਾ ਅਪੀਲ ਹੁੰਦੀ ਹੈ, ਉਹ ਅਪੀਲ ਕਰ ਲੈਣਗੇ।
ਜੀ।
ਨਹੀਂ, ਠੀਕ ਹੈ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਅਹ ਉਹ ਤੁਸੀਂ ਜੋ ਕਹਿ ਰਹੇ ਹੋ, ਬਟ ਇਹ ਹੈ ਵੀ ਚਲੋ ਮਤਲਬ ਉਹਨਾਂ ਦਾ ਇਹੀ ਸੀਗਾ ਪਿੰਡ ਵਾਲਿਆਂ ਦਾ ਵੀ ਸਾਨੂੰ ਇੰਟੀਮੇਸ਼ਨ ਨਹੀਂ ਹੈ ਕੋਈ ਲਿਖਤੀ ਜਾਂ ਜ਼ੁਬਾਨੀ ਵੀ ਸਾਨੂੰ ਬਿਨਾਂ ਬੁਲਾਏ।
ਹਾਂ, ਤਾਂ ਫਿਰ ਉਹ ਕੰਸਰਨ, ਤੁਸੀਂ ਇੱਕ ਗੱਲ ਸਮਝੋ ਨਾ, ਉਹ ਜਿਹੜਾ ਇਨਵੀਟੇਸ਼ਨ ਵਾਲਾ ਹੁੰਦਾ ਨਾ ਪ੍ਰੋਸੈਸ, ਉਹ ਪਟਵਾਰੀ ਦਰਜ ਕਰਦਾ ਹੈ, ਕਾਨੂੰਗੋ ਮੁਕਾਬਲਾ ਕਰਦਾ ਹੈ, ਸੀ ਆਰ ਓ ਮਨਜ਼ੂਰ ਕਰਦਾ ਹੈ, ਜੇ ਮੁਤਨਾਜ਼ਾ ਹੋ ਜੇ ਤਾਂ ਐਸ ਡੀ ਐਮ ਹੋ ਜਾਂਦਾ।
ਜੀ ਸਰ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ, ਪਿੰਡ ਬੌੜਾ ਖੁਰਦ, ਬਲਾਕ ਨਾਭਾ। ਸਾਡੇ ਪਿੰਡ ਦੀ ਦੋ ਸੌ ਤਰਾਨਵੇਂ ਕਨਾਲ ਜ਼ਮੀਨ ਲਗਭਗ, ਜਿਹੜੀ ਕਿ ਮਾਲ ਮਹਿਕਮੇ ਦੀ ਮਿਲੀ ਭੁਗਤ ਨਾਲ ਵਕਫ ਬੋਰਡ ਨੂੰ ਮਾਲਕੀਅਤ ਪੰਚਾਇਤ ਤੋਂ ਵਕਫ ਬੋਰਡ ਨੂੰ ਤਬਦੀਲ ਕਰਨ ਸੰਬੰਧੀ ਹੈ।
ਇਹ ਕਿਸ ਤਰ੍ਹਾਂ ਪੂਰੀ ਜਿਹੜੀ ਹੈਗੀ ਹੈ ਡਿਟੇਲ ਇਹਦੀ ਜ਼ਰੂਰ ਸਾਂਝੀ ਕਰਿਓ।
ਡਿਟੇਲ ਇਸ ਤਰ੍ਹਾਂ ਜੀ, ਇਹਦੀ ਕਿਸੇ ਪੰਚਾਇਤ ਨੂੰ ਇੰਟੀਮੇਸ਼ਨ ਨਹੀਂ ਦਿੱਤਾ ਗਿਆ, ਕੋਈ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੂੰ ਇੰਟੀਮੇਸ਼ਨ ਨਹੀਂ ਦਿੱਤਾ ਗਿਆ। ਇਹਦਾ ਕਿਸੇ ਨੂੰ ਇਹ ਅੰਦਰੋਂ ਖਾਤੀ ਕੰਮ ਕੀਤਾ ਗਿਆ ਜੀ ਮਾਲ ਮਹਿਕਮੇ ਦੀ ਮਿਲੀ ਭੁਗਤ ਨਾਲ, ਸਾਨੂੰ ਕਿਸੇ ਨੂੰ ਪਤਾ ਨਹੀਂ ਹੈਗਾ ਇਹਦਾ, ਡੀਸੀ ਸਾਹਿਬ ਦੇ ਆਰਡਰਾਂ ਤਹਿਤ।
ਤੇ ਮਤਲਬ ਕੋਈ ਪਿਛਲਾ ਕੋਈ ਇਹ- ਇਹਨਾਂ ਦਾ ਦਾਅਵਾ ਕੋਈ ਵਕਫ ਬੋਰਡ ਦਾ ਜਾਂ ਕੋਈ ਝਗੜਾ?
ਦਾਅਵਾ ਤਾਂ ਜੀ ਦੇਖੋ, ਮੇਰੀ ਏਜ ਪੰਤਾਲੀ ਸਾਲ ਹੈ, ਮੈਂ ਤਾਂ ਉਰੇ ਦੇਖਿਆ ਨਹੀਂ ਜੀ ਕਦੇ ਵਕਫ ਬੋਰਡ। ਮੇਰੇ ਤੋਂ ਬਾਕੀ ਬਜ਼ੁਰਗ ਖੜੇ ਨੇ, ਇਹਨਾਂ ਨੂੰ ਪੁੱਛ ਲਓ, ਠੀਕ ਨਹੀਂ? ਜੇ ਕਦੇ ਵਕਫ ਬੋਰਡ ਇੱਥੇ ਆਇਆ ਹੋਊ ਜਾਂ ਵਕਫ ਬੋਰਡ ਦੀ ਮਾਲਕੀ ਹੋਊ ਜਾਂ ਵਕਫ ਬੋਰਡ ਇੱਥੇ ਪਹਿਲਾਂ ਕਾਬਜ਼ ਹੋਊਗਾ।
ਤੁਹਾਡੇ ਪਿੰਡ 'ਚ ਮੁਸਲਮਾਨ ਭਾਈਚਾਰਾ ਕਿੰਨਾ ਹੈ?
ਮੁਸਲਿਮ ਭਾਈਚਾਰਾ ਜੀ ਦੋ ਮਕਾ ਦੋ ਭਰਾ ਨੇ, ਉਹਨਾਂ ਦੇ ਫਾਦਰ ਸਾਹਿਬ ਨੂੰ ਘਨੁੜਕੀ ਤੋਂ ਇੱਥੇ ਲਿਆਂਦਾ ਗਿਆ ਸੀ ਪੁਰਾਣੇ ਸਮੇਂ ਦੇ ਵਿੱਚ, ਜਦੋਂ ਦਾਤੀਆਂ ਖੁਰਪਿਆਂ ਦੀ ਜ਼ਰੂਰਤ ਹੁੰਦੀ ਸੀ।
ਜੀ।
ਉਹੀ ਵੋਟਾਂ ਨੇ ਜੀ ਅੱਠ।
ਅੱਛਾ।
ਇੱਕ ਪਰਿਵਾਰ ਬਿਹਾਰ ਤੋਂ ਆ ਕੇ ਵਸਿਆ ਹੋਇਆ। ਹਾਂਜੀ, ਸਾਡੇ ਪਿੰਡ ਕੋਈ ਕਬਰਗਾਹ ਨਹੀਂ ਹੈਗੀ, ਕੁਛ ਨਹੀਂ ਹੈਗਾ।
ਇਹ ਤੁਹਾਨੂੰ ਕਦੋਂ ਪਤਾ ਲੱਗਿਆ ਇਹ?
ਸਾਨੂੰ ਜੀ ਅਸੀਂ ਨਿਸ਼ਾਨਦੇਹੀ ਲਈ ਅਪਲਾਈ ਕੀਤਾ ਸੀ ਜੀ, ਗਿਆਰਾਂ ਚਾਰ ਨੂੰ ਫਰਦ ਲਈ ਤੀ, ਆ ਤੁਹਾਡੇ ਸਾਹਮਣੇ ਆ, ਗਿਆਰਾਂ ਚਾਰ ਨੂੰ ਫਰਦ ਦੇ ਉੱਤੇ ਕੋਈ ਨੋਟ ਨਹੀਂ ਸੀ ਇੰਤਕਾਲ ਦਾ ਜੀ।
ਹੂੰ।
ਨਾ ਹੀ ਸਾਨੂੰ ਪਟਵਾਰੀ ਨੇ ਜਾਂ ਕਾਨੂੰਗੋ ਨੇ ਕਿਸੇ ਨੇ ਕੋਈ ਇੰਟੀਮੇਸ਼ਨ ਨਹੀਂ ਦਿੱਤਾ ਹੈਗਾ। ਚਾਰ ਜੂਨ ਸਾਡੇ ਨਿਸ਼ਾਨਦੇਹੀ ਦੀ ਡੇਟ ਰੱਖੀ ਗਈ ਸੀ। ਚਾਰ, ਹਾਂਜੀ, ਸ਼ਾਮਲਾਟ ਦੀ ਜੀ।
ਕਾਹਦੀ ਸ਼ਾਮਲਾਟ ਦੀ?
ਚਾਰ ਜੂਨ ਨੂੰ ਪਟਵਾਰੀ ਨੇ ਜਦੋਂ ਪਿੰਡ ਆਇਆ, ਪਿੰਡ ਪਹੁੰਚ ਕੇ ਪਿੰਡ ਪਹੁੰਚਣ ਤੋਂ ਬਾਅਦ ਇਹ ਗੱਲ ਦੱਸੀ ਆ ਵੀ ਇਸ ਰਕਬੇ ਦੀ ਨਿਸ਼ਾਨਦੇਹੀ ਨਹੀਂ ਹੋਣੀ।
ਇਸ ਤੋਂ ਪਹਿਲਾਂ ਇਹ ਜ਼ਮੀਨ ਜਿਹੜੀ ਹੈਗੀ ਸੀ ਉਹ ਅ, ਸ਼ਾਮਲਾਟ ਮਤਲਬ ਬੋਲੀ ਵੀ ਚੜ੍ਹਦੀ ਸੀ?
ਹਾਂ, ਬੋਲੀ 'ਚ ਹੁੰਦੀ ਹੈ ਹਰ ਸ- ਚਕੋਥੇ ਰਜਿਸਟਰ ਪਏ ਨੇ ਜੀ ਆਪਣੇ ਕੋਲ।
ਹਾਂਜੀ, ਬੋਲੀ ਚ ਹੁੰਦੀ ਆ ਜੀ, ਬਹੁਤ ਲੰਬੇ ਸਮੇਂ ਤੋਂ ਬੋਲੀ ਹੁੰਦੀ ਆ। ਰਿਕਾਰਡ ਹੈ ਜੀ ਮਹਿਕਮੇ ਕੋਲ, ਚਕੋਤਾ ਰਜਿਸਟਰ ਪਿਆ ਜੀ। ਪੰਜ ਸਾਲ ਦਾ ਰਿਕਾਰਡ ਤਾਂ ਅਸੀਂ ਦੇ ਦਾਂਗੇ ਜੀ, ਉਦੋਂ ਪਹਿਲਾਂ ਦਾ ਚਲੋ ਪਿੱਛੇ ਪਿਆ।
ਇਹ ਜੇ ਕਿੰਨੀ ਵਾਹੀਯੋਗ ਜ਼ਮੀਨ ਹੈ ਜਾਂ ਇਹਦੇ ਤੇ ਕੀ ਕੀ ਬਣਿਆ ਹੋਇਆ?
ਲਗਭਗ ਸਾਢੇ ਕੁ ਛੱਤੀ ਏਕੜ, ਸੈਂਤੀ ਏਕੜ ਦੇ ਲਗਭਗ ਜ਼ਮੀਨ ਹੈ, ਜਿਹਦੇ ਵਿੱਚੋਂ ਇੱਕ ਏਕੜ ਤੇ ਵਾਟਰ ਵਰਕਸ ਹੈ ਜੀ, ਡੇ- ਢਾਈ ਏਕੜ ਤੇ ਢਾਈ ਤੋਂ ਤਿੰਨ ਏਕੜਾਂ ਦੇ ਗਰਾਊਂਡ ਆ, ਦੋ ਏਕੜ ਚ ਪਲਾਟ ਕੱਟੇ ਹੋਏ ਨੇ ਸੱਠ, ਜਿਹੜੇ ਉੱਨੀ ਸੌ ਸਤੱਤਰ ਤੋਂ
ਹੂੰ।
ਅਲਾਟਮੈਂਟ।
ਅਲਾਟਮੈਂਟ ਹੋਈ ਹੋਈ ਆ, ਉਹਦਾ ਇੰਤਕਾਲ ਨੰਬਰ ਆ ਛੇ ਸੌ ਤੇਤੀ, ਠੀਕ ਹੈ ਜੀ। ਤੇ ਬਾਕੀ ਵਾਹੀਯੋਗ ਹੈ ਜੀ, ਤੀਹ ਕੁ ਏਕੜ ਦੇ ਲਗਭਗ ਵਾਹੀ ਜੇ, ਮਤਲਬ ਗਊ ਚਰਾਂ ਦੀ ਹੈ ਜੀ, ਕੋਈ ਝੋਨੇ ਵਾਲੀ ਨਹੀਂ, ਕੋਈ ਡਿਵੈਲਪਮੈਂਟ।
ਗਊ ਚਰਾਂ ਦਾ।
ਹਾਂਜੀ ਵੀਰ ਜੀ, ਹੋਰ ਵੀ ਡਿਟੇਲ ਹੈ ਜਿਹੜੀ ਜ਼ਰੂਰ ਸਾਂਝੀ ਕਰਿਓ।
ਮੈਂ ਜੀ ਮੋਹਨ ਸਿੰਘ, ਪੰਚਾਇਤ ਮੈਂਬਰ।
ਜੀ ਜੀ।
ਤੇ ਇਹ ਆਪਣਾ ਜੀ ਇਹ ਤੇ ਕਨੈਕਸ਼ਨ ਵੀ ਆਪਣੇ ਚਾਰ ਪੰਚਾਇਤ ਦੇ ਪਹਿਲਾਂ ਅਪਲਾਈ ਕੀਤੇ ਨੇ, ਦੋ ਕਨੈਕਸ਼ਨ ਇੱਥੇ ਉੱਨੀ ਸੌ ਅੱਸੀ 'ਚ ਲੱਗੇ ਨੇ ਜੀ, ਬਾਕੀ ਸਾਡੇ ਪਿੱਛੇ ਦਸ ਸਾਲ ਪਿੱਛੇ ਸਰਪੰਚ ਦੇ ਸਰਜੀਤ ਸਿੰਘ, ਦੋ ਕਨੈਕਸ਼ਨ ਅਸੀਂ ਉਦੋਂ ਲਵਾਏ ਨੇ ਜੀ।
ਹੂੰ
ਇਹ ਦੋ ਹਜ਼ਾਰ ਤੇਰਾਂ 'ਚ, ਯਾਨੀ ਕਿ ਟੋਟਲ ਇਹ ਜ਼ਮੀਨ 'ਚ ਚਾਰ ਕਨੈਕਸ਼ਨ ਨੇ ਜੀ ਜ਼ਮੀ- ਇਹਦੇ ਮੋਟਰਾਂ ਦੇ ਆਪਣੇ।
ਦੋ ਹਜ਼ਾਰ ਤੇਰਾਂ।
ਜੀ।
ਤੇ ਇਹ ਬਾਹੀ ਅਹ ਮਤਲਬ ਕਿ ਠੇਕੇ ਦੇ ਤੇਤੀ ਪਰਸੈਂਟ ਭਾਈ ਆਪਣੇ ਰਿਜ਼ਰਵ ਕੋਟੇ ਦੀ ਹੈ ਜੀ ਇਹ, ਬਾਕੀ ਜਰਨਲ ਆ ਜੀ ਕੁਛ ਇਹ।
ਹੂੰ।
ਤੇ ਹੈ ਇਹ ਟਿੱਬੀ ਨੇ ਜੀ ਉਮੀ, ਤੇ ਗਊ ਚਰਾਉਂਦੇ ਆ ਜੀ ਲੋਕ ਪਸ਼ੂ।
ਓਕੇ। ਕਾਗਜ਼ਾਂ 'ਚ ਕੀ ਆ ਹੁਣ ਇਹ?
ਗਊ ਚਰਾਉਂਦਾ ਜੀ ਕਾਗਜ਼ਾਂ 'ਚ।
ਜੀ।
ਤੇ ਲੋਕ ਇੱਥੇ ਪੱਠੀ ਬੀਜਦੇ ਨੇ ਜੀ ਪਸ਼ੂਆਂ ਵਾਸਤੇ। ਹੋਰ ਇੱਥੇ ਕੋਈ ਤੁਸੀਂ ਦੇਖ ਸਕਦੇ ਹੋ ਸਾਰੇ ਫਿਰਕੇ ਜੀ, ਕਿਤੇ ਜੀਰੀ ਤਾਂ ਲੱਗਦੀ ਨਹੀਂ ਹੈਗੀ ਜੀ ਇੱਥੇ।
ਮੌਕੇ ਤੇ ਇਹ ਤੁਹਾਡੇ ਕੋਲ ਕੁੱਲ ਕਿੰਨੀ ਸ਼ਾਮਲਾਤ ਹੈ ਤੇ ਹੁਣ ਕਿੰਨੀ ਰਹਿ ਗਈ ਉਸ ਤੋਂ ਬਾਅਦ?
ਇਹ ਦੋ ਸੌ ਬਾਨਵੇਂ ਕਨਾਲ ਤੇ ਹੈ ਜੀ, ਇਹਨੂੰ ਛੱਡ ਕੇ ਸਾਡੇ ਲਵੇ ਜੀ ਪੰਦਰਾਂ ਏਕੜ ਹੋਰ ਆ ਜੀ।
ਪੰਦਰਾਂ ਏਕੜ ਹੋਰ ਆ ਜੀ।
ਪੰਦਰਾਂ ਏਕੜ ਹੋਰ ਰਹਿ ਗਈ।
ਪੰਦਰਾਂ ਏਕੜ ਹੋਰ ਆ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਹੁਣ ਤੁਹਾਨੂੰ ਕਦੋਂ ਪਤਾ ਲੱਗਿਆ ਇਹ?
ਇਹ ਅਸੀਂ ਮ- ਜ਼ਮੀਨ ਦੀ ਮਿਣਤੀ ਪਾਈ ਤੀ ਜੀ, ਫਰਦ ਕਢਵਾਈ ਤੀ ਇਹ ਜੀ ਗਿਆਰਾਂ ਚਾਰ ਪੱਚੀ ਨੂੰ ਜੀ।
ਹਾਂਜੀ। ਹੂੰ।
ਚੌਥੇ ਮਹੀਨੇ 'ਚ ਆਪਾਂ ਫਰਦ ਕਢਵਾਈ ਤੀ, ਉਹ 'ਤੇ ਕੋਈ ਨੋਟ ਨਹੀਂ ਤੀ ਜੀ।
ਹੂੰ।
ਤੇ ਉਸ ਤੋਂ ਬਾਅਦ ਮਿਣਤੀ ਪਾਈ ਜੀ, ਚਾਰ ਜੂਨ ਨੂੰ ਸਾਡੀ ਮਿਣਤੀ ਮਨਜ਼ੂਰ ਹੋਈ ਜੀ। ਇੱਥੇ ਆਏ, ਮਹਿਕਮਾ ਆਇਆ ਬ- ਮਾਲ ਵਿਭਾਗ ਦਾ, ਤੇ ਜਦੋਂ ਉਹਨਾਂ ਅਸੀਂ ਰਿਕਾਰਡ ਫੀਡ ਕਰਵਾਇਆ ਜੀ ਉਹਨਾਂ ਨੂੰ ਕੰਪਿਊਟਰ ਮਸ਼ੀਨ 'ਚ, ਉਹ ਕਹਿੰਦੇ ਵੀ ਇਹ ਪਟਵਾਰੀ ਸਾਹਿਬ ਨੇ ਦੱਸਿਆ, ਕਹਿੰਦੇ ਇਹ ਰਕਬੇ ਦੀ ਮਿਣਤੀ ਨਹੀਂ ਹੋਣੀ ਦੋ ਸੌ ਬਾਨਵੇਂ ਕਨਾਲ ਦੀ, ਕਹਿੰਦੇ ਇਹਦਾ ਇੰਤਕਾਲ ਵਕਫ ਬੋਰਡ ਦੇ ਨਾਮ ਚੜ੍ਹ ਗਿਆ।
ਹੂੰ। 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 ਹੂੰ।
ਅਸੀਂ ਫਿਰ ਉਹਨਾਂ ਨੂੰ ਪੁੱਛਿਆ ਵੀ ਮਹਾਂ ਜੀ ਪੰਚਾਇਤ ਨੂੰ ਕੋਈ ਇੰਟੀਮੇਸ਼ਨ ਹੈ, ਐਂ ਕਿਵੇਂ ਚੜ੍ਹ ਗਿਆ ਜੀ?
ਹੂੰ।
ਉਹ ਕਹਿੰਦੇ ਡੀ ਸੀ ਸਾਹਿਬ ਆਏ ਤੇ ਆਪਣੇ ਇੱਥੇ।
ਜੋ ਜਿਹੜੇ ਤਹਿਸੀਲਦਾਰ ਸਾਹਿਬ ਨੇ ਇੰਤਕਾਲ ਮਨਜ਼ੂਰ ਕੀਤਾ ਜੀ, ਉਹ ਇੱਕੀ ਇੱਕੀ ਤਿੰਨ ਨੂੰ ਇੱਥੇ ਆਏ ਸੀ, ਜੁਆਇਨ ਕੀਤਾ ਸੀ ਤੇ ਗਿਆਰਾਂ ਤਿੰਨ ਨੂੰ ਆਏ ਸੀ, ਇੱਕੀ ਚਾਰ ਨੂੰ ਰਿਲੀਵ ਹੋ ਗਏ। ਤੇ ਜਾਂਦੇ ਜਾਂਦੇ ਇੱਕੀ ਚਾਰ ਨੂੰ ਰਿਲੀਵ ਹੋ ਗਏ ਜੀ, ਇੱਕੀ ਚਾਰ ਨੂੰ ਇੰਤਕਾਲ ਕਰਕੇ ਗਏ ਨੇ ਉਹ।
ਜਾਂਦੇ ਜਾਂਦੇ ਇੰਤਕਾਲ ਮਨਜ਼ੂਰ ਕਰ ਗਏ।
ਤੇ ਹੁਣ ਕੋਈ ਮਹਿਕਮਾ ਇੱਥੇ ਆਇਆ ਕੋਈ ਤੁਹਾਡੇ?
ਦੇਖੋ ਜੀ, ਮਹਿਕਮੇ ਵੱਲੋਂ ਹਜੇ ਤਾਂ ਮਹਿਕਮਾ ਸਾਤੋਂ ਰਿਕਾਰਡ ਮੰਗੀ ਜਾਂਦਾ, ਸਾਨੂੰ ਰੋਜ਼ ਫੋਨ ਕਰਕੇ ਫੋਰਸ ਕਰੀ ਜਾਂਦਾ ਰਿਕਾਰਡ ਦਿਓ, ਜਦ ਕਿ ਮਹਿਕਮਾ ਇਹਦੇ ਚੋਂ ਤੀਹ ਪਰਸੈਂਟ ਲੈ ਕੇ ਜਾਂਦਾ ਜੀ ਠੇਕੇ ਚੋਂ। ਮਹਿਕਮੇ ਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੋਊਗੀ ਜੀ।
ਨਹੀਂ, ਹੁਣ ਇੱਥੇ ਕੋਈ ਵਕਫ ਬੋਰਡ ਤੋਂ
ਵਕਫ ਬੋਰਡ ਦੇ ਪਰਸੋਂ ਚੌਥੇ ਆਏ ਤੇ ਜੀ, ਇੱਕ ਦੋ ਕਹਿੰਦੇ ਤੇ ਜੀ ਅਸੀਂ ਨੇ ਉਹਨਾਂ ਦੀ ਕੋਈ ਆਇਡੈਂਟੀਟੀ ਚੈੱਕ ਨਹੀਂ ਕੀਤੀ।
ਵੀ ਉਰੇ ਜ਼ਮੀਨ ਖਾਲੀ ਕਰੋ।
ਉਹ ਉਹ ਮਤਲਬ ਜੋ ਮੋਟਰਾਂ ਮੋਟਰਾਂ ਚਲਾਉਂਦੇ ਨੇ, ਉਹਨਾਂ ਨੂੰ ਕਹਿ ਰਹੇ ਸੀ ਵੀ ਤੁਸੀਂ ਮੋਟਰਾਂ ਨਾ ਚਲਾਓ, ਜ਼ਮੀਨ ਖਾਲੀ ਕਰੋ।
ਕੀ ਕਹਿੰਦੇ ਸੀ ਉਹ? ਅੱਛਾ।
ਹਾਂਜੀ।
ਤੇ ਹੁਣ ਤੁਹਾਡਾ ਪਿੰਡ ਵਾਲਿਆਂ ਦਾ ਕੀ ਕਹਿਣਾ?
ਪਿੰਡ ਬਿਲਕੁਲ ਨਹੀਂ ਜੀ ਕਬਜ਼ਾ ਦਿੰਦੇ ਹੈਗੇ ਕਿਸੇ ਵੀ ਕੀਮਤ ਤੇ, ਸਾਡੀ ਪ੍ਰਾਪਰਟੀ ਆ, ਸਾਡੇ ਪਿੰਡ ਦੀ ਪ੍ਰਾਪਰਟੀ ਆ।
ਹੂੰ। ਤੇ ਜੇ ਇਹ ਇਨਸਾਫ ਲੈਣ ਲਈ ਹੁਣ ਕਿਸ ਤਰ੍ਹਾਂ ਦਾ ਤੁਸੀਂ ਅੱਗੇ?
ਜੋ ਵੀ ਜਿਵੇਂ ਵੀ ਹੋਊਗਾ, ਜਿਸ ਤਰ੍ਹਾਂ ਦੀ ਵੀ ਹੋਊਗਾ, ਸਾਰਾ ਪਿੰਡ ਰਲ ਕੇ ਕਰੂਗਾ ਜੀ।
ਅਹ ਸਾਡੇ ਪਿੰਡ ਬੌੜਾਂ ਖੁਰਦ ਵੱਲੋਂ ਮਾਨ ਸਰਕਾਰ ਨੂੰ ਵੱਧ ਚੜ੍ਹ ਕੇ ਵੋਟਾਂ ਪਾਈਆਂ ਨੇ, ਪਰ ਪਿੰਡ 'ਚ ਕੋਈ ਵਿਕਾਸ ਦੀ ਉਮੀਦ ਲੈ ਕੇ ਅਸੀਂ ਵੋਟਾਂ ਪਾਈਆਂ। ਸਾਰੇ ਨੌਜਵਾਨਾਂ ਨੇ ਬਹੁਤ ਵੱਧ ਚੜ੍ਹ ਕੇ ਮਦਦ ਕਰੀ ਸਰਕਾਰ ਦੀ ਇਲੈਕਸ਼ਨ ਵੇਲੇ, ਚਾਹੇ ਰਿਕਾਰਡ ਕਢਵਾ ਕੇ ਦੇਖ ਲਓ, ਸਾਰਿਆਂ ਨੂੰ ਲੀਡ ਦਿੱਤੀ ਜੀ। ਪਰ ਇਹ ਪਿੰਡ ਬਿਲਕੁਲ ਪਛੜਿਆ ਹੈ, ਕੋਈ ਸਰਕਾਰੀ ਸਹੂਲਤ ਨਹੀਂ, ਨਾ ਕੋਈ ਉਰੇ ਸਰਕਾਰੀ ਪਸ਼ੂ ਹਸਪਤਾਲ ਹੈ, ਨਾ ਕੋਈ ਸੁਸਾਇਟੀ ਹੈ। ਪਹਿਲਾਂ ਹੀ ਇਹ ਬਹੁਤ ਪਛੜਿਆ ਹੋਇਆ ਪਿੰਡ ਹੈ। ਜੋ ਜੋ ਪਿੰਡ ਦੀ ਇਨਕਮ ਹੈ, ਪੰਚਾਇਤ ਦੀ ਜ਼ਮੀਨ ਹੈ, ਉਹ ਵੀ ਖੋਹੀ ਜਾ ਰਹੀ ਹੈ ਸਾਤੋਂ।
ਤੁਸੀਂ ਹਲਕਾ ਵਿਧਾਇਕ ਜਾਂ ਅਫਸਰਾਂ ਨੂੰ ਕਿਸੇ ਨੂੰ ਮਿਲੇ ਹੋ?
ਹਲਕਾ ਵਿਧਾਇਕ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜੋ ਉਹ ਬਾਹਰ ਨੇ ਜੀ, ਪਰ ਅਸੀਂ ਮਾਨ ਸਰਕਾਰ ਤੋਂ ਫਿਰ ਵੀ ਆਸ ਰੱਖਦੇ ਹਾਂ ਵੀ ਸਾਡੇ ਨਾਲ ਇਹ ਧੱਕਾ ਨਹੀਂ ਹੋਊਗਾ।
ਹਲਕਾ ਵਿਧਾਇਕ ਜੀ ਨਾਲ।
ਅਸੀਂ ਸਰਕਾਰ ਨਾਲ ਵੀ ਖੜ੍ਹੇ ਹਾਂ। ਅੱਜ ਸਾਡੇ ਤੇ ਮੁਸ਼ਕਲ ਬਣੀ ਆ, ਸਰਕਾਰ ਸਾਡੇ ਨਾਲ ਵੀ ਖੜੂਗੀ, ਇਹੀ ਉਮੀਦ ਲੈ ਕੇ। ਜੇਕਰ ਮਾਨ ਮਾਨ ਸਾਹਿਬ ਇਹ ਸੁਣਦੇ ਹੋਣ ਜਾਂ ਵੀਡੀਓ ਦੇਖਣ ਤਾਂ ਜ਼ਰੂਰ ਸਾਡੀ ਅਪੀਲ ਸੁਣਨ ਇਹ।
ਕੀ ਇਸ ਮਾਮਲੇ ਤੇ ਤੁਸੀਂ ਕਿਵੇਂ ਪ੍ਰਭਾਵਿਤ ਕਰੋਗੇ ਇਸ ਮਾਮਲੇ ਨੂੰ?
ਅ, ਮੇਰਾ ਨਾਮ ਗੁਰਮੀਤ ਸਿੰਘ ਥੋਈ ਤੇ ਮੈਂ I D P the national committee member. ਸਾ- ਮੇਰੇ ਨਾਲ ਸਾਡੀ ਜਥੇਬੰਦੀ ਨਾਲ ਇਹਨਾਂ ਨੇ ਅਪਰੋਚ ਕੀਤੀ ਹੈ ਕਿ ਸਾਡੇ ਨਾਲ ਇਹ ਧੱਕਾ ਹੋ ਰਿਹਾ, ਬੇਇਨਸਾਫੀ ਹੋ ਰਹੀ ਹੈ। ਉਹਦੀ ਜਾਂਚ ਦੇ ਲਈ ਕਿ ਹਕੀਕਤ ਕੀ ਹੈ, ਉਹ ਜਾਣਨ ਲਈ ਇਸ ਪਿੰਡ ਦੇ ਵਿੱਚ ਆਇਆ ਤਾਂ ਕਿ ਹਕੀਕਤ ਨੂੰ ਜਾਣ ਕੇ ਜੋ ਵੀ ਇਹਦੇ ਤੇ, ਕਿਉਂਕਿ ਅਜੇ ਕੁਝ ਵੀ ਖਾ ਇੱਕੋ ਲਖਤ ਕੋਈ ਰਿਜ਼ਲਟ ਤੇ ਕੱਢ ਦੇਣਾ ਇਹ ਮੈਨੂੰ ਲੱਗਦਾ ਸਮੇਂ ਤੋਂ ਪਹਿਲਾਂ ਦੀ ਗੱਲ ਹੋਏਗੀ, ਪਰ ਪੂਰੀ ਜਾਂਚ ਕਰਕੇ ਜਿਹੜੀ ਜਿਸ ਤਰੀਕੇ ਦੀ ਇਹ ਦੱਸ ਰਹੇ ਨੇ ਤਾਂ ਉੱਨੀ ਸੌ ਸਤੱਤਰ 'ਚ ਇਹਨਾਂ ਨੇ ਇੱਥੇ ਪੰਚਾਇਤ ਨੂੰ ਮਤਲਬ ਦੋ ਏਕੜ ਜ਼ਮੀਨ 'ਚ ਘਰ ਬਣੇ ਨੇ, ਉਦੋਂ ਤੋਂ ਲੈ ਕੇ ਹੁਣ ਤੱਕ ਸ਼ਾਮਲਾਟ ਜ਼ਮੀਨ ਦੀ ਬੋਲੀ ਹੋ ਰਹੀ ਹੈ। ਉਹ ਸਾਰੇ ਜਿਹੜੇ ਮਾਮਲੇ ਨੇ ਇਹ ਚੈੱਕ ਕਰਕੇ, ਜਾਂਚ ਕਰਕੇ ਇਹਦੇ ਤੇ ਅਗਲਾ ਜੋ ਵੀ ਹੋਏਗਾ ਬਾਕੀ ਇਲਾਕੇ ਦੇ ਜਥੇਬੰਦੀਆਂ ਨੂੰ ਵੀ ਨਾਲ ਲੈ ਕੇ ਬੇਇਨਸਾਫੀ ਨਹੀਂ ਹੋਣ ਦਿਆਂਗੇ ਤੇ ਸਰਕਾਰ ਨਾਲ ਵੀ ਗੱਲਬਾਤ ਚੱਲੇਗੀ, ਸਭ ਪਾਸੇ ਗੱਲਬਾਤ ਕਰਕੇ ਇਹ ਮਾਮਲੇ ਦਾ ਹੱਲ ਅ, ਸ਼ਾਂਤਮਈ ਤਰੀਕੇ ਨਾਲ, ਡੈਮੋਕ੍ਰੈਟਿਕ ਤਰੀਕੇ ਨਾਲ ਕੱਢਣ ਦੀ ਕੋਸ਼ਿਸ਼ ਕਰਾਂਗੇ।
ਪੰਜਾਬ ਵਕਫ ਬੋਰਡ ਦੇ ਮੁੱਖ ਕਾਰਜਕਾਰੀ ਅਫਸਰ ਗੱਲ ਕਰਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਸਰ, ਮੈਂ ਜਰਨਲਿਸਟ ਗੁਰਤੇਜ ਸੂਹੀ ਗੱਲ ਕਰਦਾ ਸਰ।
ਬੋਲੋ ਗੁਰਤੇਜ ਜੀ, ਬੋਲੋ।
ਠੀਕ ਹੈ ਸਰ, ਠੀਕ ਹੈ ਜੀ। ਸਰ, ਇੱਕ ਜਿਹੜਾ ਬੌੜਾ ਖੁਰਦ ਵਾਲਾ ਮਾਮਲਾ ਹੈ, ਜਿਹੜੀ ਉੱਥੇ ਲਗਭਗ ਅਠੱਤੀ ਏਕੜ ਜ਼ਮੀਨ ਅਹ, ਜਿਹੜੀ ਹੈਗੀ ਆ ਵਕਫ ਬੋਰਡ ਦੇ ਨਾਮ ਕੀਤੀ ਗਈ ਆ, ਉਹਦੇ ਤੇ ਆਪ ਜੀ ਦਾ ਪੱਖ ਜਾਣਨਾ ਸੀ ਸਰ।
ਨਹੀਂ, ਉਹ ਤਾਂ ਹੈ ਹੀ ਵਕਫ ਬੋਰਡ ਦੀ ਨਾਮ ਨਹੀਂ ਕੀਤੀ ਗਈ, ਉਹ ਹੈ ਹੈ ਹੀ ਵਕਫ ਬੋਰਡ ਦੀ ਨਾਮ ਕੀਤੀ ਤਾਂ ਹੁੰਦਾ ਨਾ ਵੀ ਕਿਸੇ ਦੀ।
ਨਹੀਂ ਨਹੀਂ, ਉੱਥੇ ਪਿੰਡ ਵਾਲੇ ਇਕੱਠੇ ਹੋਏ ਸੀਗੇ, ਉਹਨਾਂ ਨੇ ਕੁਝ ਸਮਾਂ ਪਹਿਲਾਂ ਦਿਖਾਈ ਹੈ ਵੀ ਇਹ ਪੰਚਾਇਤ ਦੇ ਨਾਮ ਸੀਗੀ ਜੀ।
ਪੰਚਾਇਤ ਦੇ ਨਾਮ ਨਹੀਂ ਸੀਗੀ। ਜਿਹੜਾ ਉੱਨੀ ਸੌ ਸੱਠ ਦੇ ਵਿੱਚ ਵਕਫ ਐਕਟ ਪਾਸ ਹੋਇਆ ਸੀ, ਉਹਦੇ 'ਚ ਕਲੀਅਰ ਕੱਟ ਲਿਖਿਆ ਸੀਗਾ ਵੀ ਜਿੰਨੀਆਂ ਕਬਰਸਤਾਨ ਦੀ ਜਗ੍ਹਾ ਹੋਏਗੀ, ਜਿੰਨੀਆਂ ਵੀ ਮਸਜਿਦਾਂ ਹੋਣਗੀਆਂ ਪੰਜਾਬ ਦੇ ਵਿੱਚ, ਤੇ ਉਸ ਤੋਂ ਬਿਨਾਂ ਤਰਖਾ ਇੱਕ ਤਕੀਆ ਹੁੰਦਾ, ਇਹ ਇਸਲਾਮਿਕ ਟਰਮਾਂ ਨੇ ਸਾਰੀਆਂ, ਤਕੀਆ, ਦਰਗਾਹ, ਖਾਨਗਾਹ, ਉਹ ਸਾਰੀ ਜ਼ਮੀਨ ਵਕਫ ਬੋਰਡ ਦੇ ਨਾਂ ਕੀਤੀ ਗਈ। ਉਹਦੇ ਬਾਕਾਇਦਾ ਸਰਵੇ ਹੋਏ ਨੇ, ਸਰਵੇ ਹੋ ਕੇ ਸਾਰੀ ਸਾਰੀ ਉਹ ਵਕਫ ਬੋਰਡ ਦੇ ਉਹ ਸਰਵੇ ਉਹਦੇ 'ਚ ਪੰਜਾਬ ਸਰਕਾਰ ਦੇ ਰਿਕਾਰਡ ਦੇ ਵਿੱਚ ਇਹ ਸਾਰੀ ਚੀਜ਼ਾਂ ਮੌਜੂਦ ਨੇ। ਵਕਫ ਬੋਰਡ ਆਪਣੇ ਆਪ 'ਚ ਕੋਈ ਐਡੀ ਬੜੀ ਸੰਸਥਾ ਨਹੀਂ ਹੈਗੀ ਵੀ ਕਿਸੇ ਦੀ ਜ਼ਮੀਨ ਜਾਂ ਕਿਸੇ ਪਿੰਡ ਦੀ ਜ਼ਮੀਨਾਂ ਦੇ ਨਾਂ ਕਰਾ ਦੇਗਾ।
ਨਹੀਂ ਸਰ, ਕਿੰਨਾ ਸਮਾਂ ਪਹਿਲਾਂ ਹੁਣ ਇਹ ਵਕਫ ਬੋਰਡ ਦੇ ਨਾਮ ਹੋਈ ਹੈ ਸਰ?
ਉਹ ਉਹਦੇ ਉਹਦਾ ਇਹ ਸਮਾਂ ਤਾਂ ਹੁਣ ਐਗਜ਼ੈਕਟਲੀ ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਮਤਲਬ ਇਹ ਹੈ ਹੀ ਵਕਫ ਬੋਰਡ ਦੀ ਇਹ। ਉਹਦਾ ਤੁਸੀਂ ਜਦੋਂ ਰੈਵਨਿਊ ਰਿਕਾਰਡ ਦੇਖੋਗੇ ਸਾਰਾ ਤੁਹਾਡੇ ਸਾਹਮਣੇ ਆਏਗਾ।
ਨਹੀਂ, ਉਹਨਾਂ ਨੇ ਜਿਹੜਾ ਰਿਕਾਰਡ ਦਿਖਾਇਆ ਲਗਭਗ ਇੱਕ ਸਾਲ ਤੋਂ ਪਹਿਲਾਂ ਜਿਹੜੀ ਆ ਉਹ ਹਰ ਸਾਲ ਪੰਚਾਇਤ ਠੇਕੇ ਦੇ ਦਿੰਦੀ, ਉਹ ਪੰਚਾਇਤ ਦੇ ਨਾਮ ਬੋਲ ਰਹੀ ਹੈ ਪਹਿਲਾਂ ਤੇ ਹੁਣ ਪਿੱਛੇ ਜੀ।
ਉਹਦੀ ਪੰਚਾਇਤ ਪੰਚ ਪੰਚਾਇਤ ਦੇ ਨਾਂ ਨਹੀਂ ਹੈਗੀ ਹੈ, ਵਕਫ ਪ੍ਰਾਪਰਟੀ ਦਾ ਸਰਵੇ ਹੋਇਆ।
ਸਤਿ ਸ਼੍ਰੀ ਅਕਾਲ sir, Waqf Board Patiala state officer Punjab ਗੱਲ ਕਰਦੇ ਹੋ ਸਰ?
ਜੀ ਸਰ ਜੀ, ਸਤਿ ਸ਼੍ਰੀ ਅਕਾਲ।
ਸਰ, ਜਰਨਲਿਸਟ ਗੁਰਤੇਜ ਸੂਹੀ ਗੱਲ ਕਰਦਾ ਨਾਭੇ ਤੋਂ ਜੀ।
ਜੀ ਸਰ।
ਇਹ ਸਰ, ਜਿਹੜੀ ਬੌੜਾਂ ਖੁਰਦ ਦੀ ਲਗਭਗ ਅਠੱਤੀ ਏਕੜ ਜ਼ਮੀਨ ਹੈ ਜਿਹੜੀ ਉਹ ਵਕਫ ਬੋਰਡ ਦੇ ਨਾਮ ਹੋਈ ਆ, ਉਹਦੇ ਤੇ ਆਪ ਜੀ ਦਾ ਪੱਖ ਜਾਣਨਾ ਸੀ ਸਰ।
ਦੱਸੋ ਸਰ।
ਬੌੜਾਂ ਖੁਰਦ ਨਾਭਾ ਹਲਕੇ ਦੇ ਵਿੱਚ ਪੈਂਦਾ ਸਰ, ਲਗਭਗ ਅਠੱਤੀ ਏਕੜ ਜ਼ਮੀਨ ਹੈ ਜਿਹੜੀ ਪਹਿਲਾਂ ਸ਼ਾਮਲਾਤ ਸੀਗੀ ਤੇ
ਜੀ ਹਾਂਜੀ ਹਾਂਜੀ ਹਾਂ, ਉਹ ਨੋਟੀਫਾਈਡ ਪ੍ਰੋਪਰਟੀ ਹੈ ਜੀ, ਭਾਰਤ ਸਰਕਾਰ ਦੇ ਗਜਟ ਦੇ ਵਿੱਚ ਵਕਫ ਪ੍ਰੋਪਰਟੀ ਹੈ ਜੀ ਉਹ।
ਨਹੀਂ, ਲਗਭਗ ਇੱਕ ਸਾਲ ਪਹਿਲਾਂ ਤਾਂ ਪੰਚਾਇਤ ਦਾ ਕਹਿਣਾ ਵੀ ਉਹ ਪੰਚਾਇਤ ਦੇ ਸ਼ਾਮਲਾਟ ਸੀਗੀ।
ਉੱਨੀ ਸੌ ਉੱਨੀ ਸੌ ਇਕਹੱਤਰ ਦਾ ਜਿਹੜਾ ਸਾਡਾ ਗਜਟ ਹੋਇਆ ਹੋਇਆ ਭਾਰਤ ਸਰਕਾਰ ਦੇ ਸਰਵੇ ਤੋਂ ਬਾਅਦ, ਉਹਦੇ 'ਚੋਂ ਪ੍ਰੋਪਰਟੀ ਹੈ ਜੀ, ਨੋਟੀਫਾਈਡ ਪ੍ਰੋਪਰਟੀ ਹੈ ਜੀ।
ਜੀ। ਨਹੀਂ ਨਹੀਂ ਸਰ, ਮੈਂ ਬੇਨਤੀ ਇਹ ਕਰਦਾ ਸੀਗਾ ਵੀ ਹੁਣ ਕਦੋਂ ਵਕਫ ਬੋਰਡ ਦੇ ਨਾਮ ਹੋਈ ਹੈ, ਬੀਤੇ ਸਾਲ ਦੋ ਸਾਲ ਦੇ ਵਿੱਚ ਸਰ ਇੰਤਕਾਲ ਹੋਣ,
ਆਹ ਹੁਣੀ ਸਰ ਇੰਤਕਾਲ ਹੋਇਆ, ਮੇਰੇ ਖਿਆਲ ਦੋ ਕੁ ਮਹੀਨੇ ਪਹਿਲਾਂ ਹੋਇਆ ਹੋਊਗਾ, ਇੱਕ ਦੋ ਮਹੀਨੇ ਪਹਿਲਾਂ।
ਤੇ ਉਸ ਤੋਂ ਉਸ ਤੋਂ ਪਹਿਲਾਂ ਕੀ ਕਿਹਦੇ ਨਾਮ ਸੀਗਾ ਸਰ?
ਨਗਰ ਪੰਚਾਇਤ ਦੇ ਨਾਂ 'ਤੇ ਸੀਗਾ ਜੀ।
ਨਹੀਂ, ਫਿਰ ਇਹ ਕਿਸ ਤਰ੍ਹਾਂ ਸਰ, ਕੀ ਆਧਾਰ ਦੇ ਉੱਤੇ ਇਹ ਹੋਈ ਹੈ ਜੀ?
ਸਰ ਨੋਟੀਫਿਕੇਸ਼ਨ ਦੇ ਆਧਾਰ 'ਤੇ, ਭਾਰਤ ਸਰਕਾਰ ਦੇ ਨੋਟੀਫਿਕੇਸ਼ਨ ਦੇ ਆਧਾਰ 'ਤੇ ਜੀ ਵਕਫ ਪ੍ਰੋਪਰਟੀ ਹੈ ਜੀ, ਨਾਈਨਟੀਨ ਸੈਵਨਟੀ ਵਨ ਦਾ ਨੋਟੀਫਾਈਡ ਹੋਇਆ ਪ੍ਰੋਪਰਟੀ।
ਅੱਛਾ ਜੀ। ਤੇ ਉੱਥੇ ਤੇ ਉੱਥੇ ਸਰ ਪਿੰਡ ਵਾਲੇ ਇਕੱਠੇ ਹੋਏ ਸੀ, ਉੱਥੇ ਚਾਲੀ ਦੇ ਕਰੀਬ ਘਰ ਵੀ ਨੇ ਜਿਹੜੇ ਲੋਕ ਰਹਿੰਦੇ ਆ, ਤੇ ਉਹ ਖੇਡ ਮੈਦਾਨ ਵੀ ਹੈ ਤੇ ਬਾਕੀ ਚੀਜ਼ਾਂ ਵੀ ਨੇ ਸਰ, ਉਹਨਾਂ ਦਾ ਫਿਰ ਕੀ ਹੋਏਗਾ ਸਰ?
ਜੀ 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 ਇਹ ਜੋ ਐਜ਼ ਪਰ ਲਾਅ ਸਾਨੂੰ ਔਡਰ ਆਊਗਾ ਉੱਪਰੋਂ ਜੀ।
ਜੀ
ਫਿਲਹਾਲ ਤਾਂ ਅਸੀਂ ਜੋ ਚਾਹੀ ਪ੍ਰੋਪਰਟੀ ਹੈ ਉਹਨੂੰ ਬੋਲੀ ਤੋਂ ਰੋਕਿਆ ਹੋਇਆ ਵੀ ਬੋਲੀ ਨਾ ਕਰੋ। ਅਸੀਂ ਰਿਕੁਐਸਟ ਵੀ ਕੀਤੀ ਹੈ, ਲੈਟਰ ਵੀ ਲਿਖਿਆ ਬੀ ਡੀ ਪੀ ਓ ਮੈਡਮ ਨੂੰ, ਅਤੇ ਬਾਕੀ ਅਸੀਂ ਆਪਣੇ ਅਥੋਰਟੀ ਦੇ ਧਿਆਨ 'ਚ ਵੀ ਲਿਆ ਤਾ ਸਾਰਾ ਮੈਟਰ।
ਜੀ ਜੀ। ਪੰਚਾਇਤ ਦਾ ਇਹ ਕਹਿਣਾ ਸਰ ਵੀ ਸਾਡਾ ਪੱਖ ਨਹੀਂ ਸੁਣਿਆ ਗਿਆ ਸਰ।
ਅਤੇ ਸਰ ਇਹ ਤਾਂ ਅਸੀਂ ਤਾਂ ਆਪਣੀ ਐਪਲੀਕੇਸ਼ਨ ਦੇ ਦਿੱਤੀ ਹੈ ਨਾ ਤਹਿਸੀਲ 'ਚ ਇੰਤਕਾਲ ਕਰਨ ਵਾਸਤੇ, ਠੀਕ ਹੈ।
ਜੀ ਜੀ ਸਰ। ਜੀ
ਉਹਨਾਂ ਨੇ ਐਜ਼ ਪਰ ਲਾਅ ਉਹ ਕਰਤਾ, ਅਮਲ 'ਚ ਲਿਆਂਦੀ, ਠੀਕ ਹੈ ਨਾ ਸਰ।
ਜੀ ਜੀ ਜੀ
ਉਹ ਜਿਵੇਂ ਵੀ ਲਾਅ ਹੁੰਦਾ ਮਿਊਟੇਸ਼ਨ ਦਾ, ਉਹ ਪੂਰਾ ਫੋਲੋ ਕਰਕੇ ਹੀ ਹੋਇਆ ਸਾਰਾ ਕੁਛ।
ਜੀ।
ਹੈਲੋ,
ਸਤਿ ਸ਼੍ਰੀ ਅਕਾਲ ਸਰ, ਡਿਸਟ੍ਰਿਕਟ ਰੈਵਨਿਊ ਆਫੀਸਰ ਗੱਲ ਕਰਦੇ ਹੋ ਸਰ?
ਕੌਣ ਬੋਲ ਰਿਹਾ ਜੀ?
ਜਰਨਲਿਸਟ ਗੁਰਤੇਜ ਥੂਈ ਗੱਲ ਕਰਦਾ ਸਰ ਨਾਭੇ ਤੋਂ।
ਹਾਂਜੀ ਦੱਸੋ।
ਸਰ, ਇੱਕ ਨਾ ਜਿਹੜਾ ਹੈਗਾ ਨਾਭਾ ਹਲਕੇ ਦੇ ਅੰਦਰ ਬੌੜਾਂ ਖੁਰਦ ਪਿੰਡ ਦੀ ਲਗਭਗ ਅਠੱਤੀ ਏਕੜ ਜ਼ਮੀਨ ਹੈ ਜਿਹੜੀ ਉਹ ਵਕਫ ਬੋਰਡ ਦੇ ਨਾਮ ਹੋਈ ਹੈ ਜੀ।
ਹਾਂਜੀ, ਹੈਲੋ,
ਨਾਭਾ ਹਲਕੇ ਦੇ ਪਿੰਡ ਬੌੜਾਂ ਖੁਰਦ ਦੀ ਲਗਭਗ ਅਠੱਤੀ ਏਕੜ ਜ਼ਮੀਨ ਜੀ, ਜਿਹੜੀ ਪਹਿਲਾਂ ਸ਼ਾਮਲਾਤ ਮਤਲਬ ਪੰਚਾਇਤ ਦੇ ਨਾਮ ਸੀਗੀ, ਉਹ ਹੁਣ ਵਕਫ ਬੋਰਡ ਦੇ ਨਾਮ ਹੋਈ ਹੈ ਸਰ,
ਹਾਂਜੀ, ਅੱਛਾ ਜੀ।
ਤੇ ਉਸ ਸੰਬੰਧੀ ਤੁਹਾਡਾ ਪੱਖ ਚਾਹੀਦਾ ਜੀ ਸਰ।
ਪਤਾ ਨਹੀਂ, ਮੈਂ ਦੇਖ ਲੈਂਦਾ ਜੀ, ਮਤਲਬ ਕਿ ਮੈਂ ਐਂ ਤਾਂ ਮੈਨੂੰ ਕੋਈ ਪਤਾ ਨਹੀਂ ਉੱਥੇ ਅਹ, ਪਟਵਾਰੀ ਕਾਨੂੰਨ ਜਾਂ ਤਹਿਸੀਲਦਾਰ ਸਾਹਿਬ ਜਾਂ ਐਸਡੀਐਮ ਸਾਹਿਬ ਨੂੰ ਪਤਾ ਹੋਵੇਗਾ।
ਹਾਂਜੀ, ਉਹ ਵੈਸੇ ਮੇਰੀ ਹੋਈ ਹੈ ਗੱਲ, ਜਿਹੜੇ ਵਕਫ ਬੋਰਡ ਦੇ ਅਸਟੇਟ ਆਫੀਸਰ ਨੇ ਉਹਨਾਂ ਨੇ ਵੀ ਪੁਸ਼ਟੀ ਕੀਤੀ ਹੈ ਤੇ ਰਿਕਾਰਡ ਦੇ ਵਿੱਚ ਵੀ ਹੁਣ ਵਕਫ ਬੋਰਡ ਦੇ ਨਾਮ ਹੈਗਾ, ਦੋ ਮਹੀਨੇ ਪਹਿਲਾਂ ਹੋਇਆ, ਤੇ ਉਸ ਸੰਬੰਧੀ ਆਪ ਜੀ ਦਾ ਪੱਖ ਲੈਣਾ ਸੀਗਾ, ਕਿੰਨੇ ਟਾਈਮ ਨੂੰ ਦੁਬਾਰਾ ਕਰਾਂ ਸਰ ਗੱਲ?
ਹਾਂਜੀ। ਹੂੰ। ਅੱਛਾ ਜੀ। ਨਹੀਂ, ਉਹਦੇ ਚ ਮੇਰੇ ਕੋਲ ਐਂ ਤਾਂ ਨਹੀਂ ਪਤਾ ਹੋਵੇਗਾ ਜੀ, ਉਹ ਤਾਂ ਉੱਥੇ ਜੋ ਕੰਸਰਨਡ ਅਫਸਰਸ ਵੱਲੋਂ ਹੋਇਆ ਹੋਊਗਾ, ਐਜ਼ ਪਰ ਰੂਲ ਹੀ ਦੇਖ ਕੇ ਕੀਤਾ ਹੋਵੇਗਾ।
ਹਾਂਜੀ ਜੀ।
ਨਹੀਂ ਠੀਕ ਹੈ, ਉਸ ਸੰਬੰਧੀ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਮੈਂ ਕਿਹਾ ਉਹ ਤਾਂ ਜਿਹੜੇ ਕੰਸਰਨਡ ਅਫਸਰ ਨੇ ਕੀਤਾ ਹੋਊਗਾ, ਐਜ਼ ਪਰ ਰੂਲ ਦੇਖ ਕੇ ਜੋ ਵੀ ਕਰਿਆ ਹੋਊਗਾ।
ਨਹੀਂ, ਪਿੰਡ ਵਾਲੇ ਕਹਿੰਦੇ ਸਾਡਾ ਪੱਖ ਨਹੀਂ ਸੁਣਿਆ ਗਿਆ, ਜਿਹੜੀ ਪੰਚਾਇਤ ਹੈ ਜੀ ਮੌਕੇ ਦੀ, ਉਹ ਕਹਿੰਦੇ ਸਾਨੂੰ।
ਉਹ ਤਾਂ ਫਿਰ ਅਹ, ਉਹਦੀ ਦੇਖੋ, ਜੇ ਕੋਈ ਮਿਊਟੇਸ਼ਨ ਵਗੈਰਾ ਹੁੰਦਾ ਨਾ ਤਾਂ ਉਹਦਾ ਅਪੀਲ ਹੁੰਦੀ ਹੈ, ਉਹ ਅਪੀਲ ਕਰ ਲੈਣਗੇ।
ਜੀ। ਨਹੀਂ ਠੀਕ ਹੈ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਅ, ਉਹ ਤੁਸੀਂ ਜੋ ਕਹਿ ਰਹੇ ਹੋ, ਬਟ ਇਹ ਹੈ ਵੀ ਚਲੋ ਮਤਲਬ ਉਹਨਾਂ ਦਾ ਇਹੀ ਸੀਗਾ ਪਿੰਡ ਵਾਲਿਆਂ ਦਾ ਵੀ ਸਾਨੂੰ ਇੰਟੀਮੇਸ਼ਨ ਨਹੀਂ ਹੈ ਜੀ ਕੋਈ ਲਿਖਤੀ ਜਾਂ ਜ਼ੁਬਾਨੀ ਵੀ ਸਾਨੂੰ ਬਿਨਾਂ ਬੁਲਾਏ।
ਹਾਂ, ਤਾਂ ਫਿਰ ਉਹ ਕੰਸਰਨ, ਤੁਸੀਂ ਇੱਕ ਗੱਲ ਸਮਝੋ ਨਾ, ਉਹ ਜਿਹੜਾ ਇਮੀਟੇਸ਼ਨ ਵਾਲਾ ਹੁੰਦਾ ਨਾ ਪ੍ਰੋਸੈਸ, ਉਹ ਪਟਵਾਰੀ ਦਰਜ ਕਰਦਾ ਹੈ, ਕਾਨੂੰਗੋ ਮੁਕਾਬਲਾ ਕਰਦਾ ਹੈ, ਸੀਆਰਓ ਮਨਜ਼ੂਰ ਕਰਦਾ ਹੈ, ਜੇ ਮੁਤਨਾਜ਼ਾ ਹੋ ਜੇ ਤਾਂ ਐਸਡੀਐਮ ਹੋ ਜਾਂਦਾ।
ਜੀ ਸਰ।
ਤਾਂ ਉਹ ਇੱਥੇ ਤੱਕ ਤਾਂ ਆਉਂਦਾ ਨਹੀਂ ਸਾਡੇ ਕੋਲ ਬਤੌਰ ਡੀਆਰਓ।
ਜੀ। ਅੱਛਾ ਜੀ। ਠੀਕ ਹੈ ਸਰ, thank you.